ਜਦੋਂ ਆਪਾਂ ਰੈਸਟੋਰੈਂਟ ਜਾਂਦੇ ਹਾਂ ਤੇ ਸ਼ਾਹੀ ਪਨੀਰ ਤਾਂ ਜ਼ਰੂਰ ਆਰਡਰ ਕਰਦੇ ਹਾਂ। ਰੈਸਟੋਰੈਂਟ ਸਟਾਈਲ ਸ਼ਾਹੀ ਪਨੀਰ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਸਿਰਫ 5 ਤੋਂ 10 ਮਿੰਟ ਦੇ ਵਿੱਚ ਵਿੱਚ। ਇੰਨਾ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਵੇਗਾ, ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਵਾਰ-ਵਾਰ ਘਰ ਦੇ ਵਿੱਚ ਹੀ ਬਣਾ ਕੇ ਖਾਓਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਗੈਸ ਤੇ ਕੜਾਈ ਰੱਖਾਂਗੇ। ਉਸ ਦੇ ਵਿੱਚ ਮੈਂ 1 ਚਮਚ ਦੇਸੀ ਘਿਓ ਦਾ ਐਡ ਕਰ ਲਿਆ ਹੈ। ਜਦੋਂ ਘਿਓ ਆਪਣਾ ਗਰਮ ਹੋ ਗਿਆ ਤੇ ਇੱਕ ਅੱਧਾ ਚਮਚ ਇਸ ਦੇ ਵਿੱਚ ਆਪਾਂ ਜੀਰਾ ਪਾਵਾਂਗੇ। ਥੋੜ੍ਹੇ ਜਿਹੇ ਆਪਾਂ ਇਸ ਦੇ ਵਿੱਚ ਖੜੇ ਮਸਾਲੇ ਪਾਏ ਹਨ। ਇਸ ਦੇ ਵਿੱਚ ਮੈਂ ਦਾਲਚੀਨੀ ਤੇ ਨਾਲ ਦੋ ਮੋਟੀਆਂ ਇਲਾਇਚੀਆਂ ਐਡ ਕਰ ਲਈਆਂ ਹਨ। ਤੁਸੀਂ ਤੇਜ਼ ਪੱਤਾ ਵੀ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਕੱਟਿਆ ਹੋਇਆ ਅਦਰਕ ਐਡ ਕਰ ਦੇਵਾਂਗੇ, ਨਾਲ ਹੀ ਇਸ ਦੇ ਵਿੱਚ ਆਪਾਂ ਲਸਣ ਵੀ ਐਡ ਕਰ ਦੇਵਾਂਗੇ। ਹੁਣ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਟਾਈਮ ਦੇ ਲਈ ਭੁੰਨ ਲਵਾਂਗੇ। ਇਹ ਬਹੁਤ ਹੀ ਸਿੰਪਲ ਤੇ ਆਸਾਨ ਤਰੀਕਾ ਹੈ ਸ਼ਾਹੀ ਪਨੀਰ ਬਣਾਉਣ ਦਾ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਇਸ ਦੇ ਵਿੱਚ ਆਪਾਂ ਦੋ ਵੱਡੇ ਸਾਈਜ਼ ਦੇ ਪਿਆਜ਼ ਕੱਟ ਕੇ ਐਡ ਕਰ ਲਏ ਹਨ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮੋਟਾ-ਮੋਟਾ ਹੀ ਕੱਟ ਲਿਆ ਹੈ। ਹੁਣ ਇਹਨਾਂ ਨੂੰ ਵੀ ਆਪਾਂ ਥੋੜ੍ਹੇ ਟਾਈਮ ਦੇ ਲਈ ਪਹਿਲਾਂ ਭੁੰਨ ਲਵਾਂਗੇ। ਇਸ ਤੋਂ ਆਸਾਨ ਤਰੀਕਾ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਵੇਗਾ। ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਦੋ ਹਰੀਆਂ ਮਿਰਚਾਂ ਤੇ ਨਾਲ ਹੀ ਹੁਣ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭੁੰਨ ਲੈਣਾ ਹੈ। ਇਹ ਸਾਰਾ ਸਮਾਨ ਆਪਾਂ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਹ ਸੌਫਟ ਨਹੀਂ ਹੋ ਜਾਂਦਾ। ਇਹ ਦੇਖੋ, ਇੱਥੇ ਪਿਆਜ਼ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਚੁੱਕੇ ਹਨ। ਹੁਣ ਇਸ ਸਟੇਜ ਤੇ ਆਪਾਂ ਪਾ ਦੇਵਾਂਗੇ ਟਮਾਟਰ। ਇੱਥੇ ਮੈਂ ਚਾਰ ਟਮਾਟਰ ਲਏ ਹਨ ਤੇ ਉਹਨਾਂ ਨੂੰ ਇਸ ਤਰ੍ਹਾਂ ਰਫਲੀ ਕੱਟ ਲਿਆ ਹੈ। ਨਾਲ ਹੀ ਹੁਣ ਇੱਥੇ ਆਪਾਂ ਪਾਵਾਂਗੇ ਧਨੀਏ ਦੀਆਂ ਡੰਡੀਆਂ ਤੇ ਨਾਲ ਐਡ ਕਰਾਂਗੇ 10 ਤੋਂ 15 ਕਾਜੂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਭੁੰਨ ਲਵਾਂਗੇ। ਟਮਾਟਰ ਦਾ ਮੇਨ ਰੋਲ ਹੁੰਦਾ ਹੈ ਸ਼ਾਹੀ ਪਨੀਰ ਦੇ ਵਿੱਚ, ਇਸ ਲਈ ਟਮਾਟਰ ਜਿਹੜੇ ਤੁਸੀਂ ਉਹ ਜ਼ਿਆਦਾ ਹੀ ਐਡ ਕਰਨੇ ਹਨ। ਹੁਣ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰਕੇ ਤੇ ਹੁਣ ਇਹਨਾਂ ਨੂੰ ਆਪਾਂ ਪਕਾ ਲਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੇ। ਹੁਣ ਇਹਨਾਂ ਨੂੰ ਆਪਾਂ ਕਵਰ ਕਰਕੇ 2 ਤੋਂ 4 ਮਿੰਟ ਲਈ ਪਕਾ ਲਵਾਂਗੇ। ਇਹ ਦੇਖੋ, ਆਪਾਂ 4 ਮਿੰਟ ਬਾਅਦ ਚੈੱਕ ਕਰਦੇ ਹਾਂ, ਆਪਣੇ ਸਾਰਾ ਜਿਹੜਾ ਪਿਆਜ਼, ਟਮਾਟਰ, ਸਭ ਚੀਜ਼ਾਂ ਸੌਫਟ ਹੋ ਚੁੱਕੀਆਂ ਹਨ। ਇਹ ਦੇਖੋ, ਇਸ ਤਰ੍ਹਾਂ ਮੈਂ ਕੜਛੀ ਦੇ ਨਾਲ ਇਹਨਾਂ ਨੂੰ ਹੌਲੀ ਹੌਲੀ ਦਬਾ ਰਹੀ ਹਾਂ ਤੇ ਬਹੁਤ ਈਜ਼ੀ ਤਰੀਕੇ ਦੇ ਨਾਲ ਇਹ ਦਬ ਰਹੇ ਹਨ। ਹੁਣ ਇਹਨਾਂ ਨੂੰ ਆਪਾਂ ਠੰਡੇ ਕਰਨ ਲਈ ਥੋੜ੍ਹੇ ਟਾਈਮ ਦੇ ਲਈ ਰੱਖ ਦੇਵਾਂਗੇ। ਇਹ ਦੇਖੋ, ਇੱਥੇ ਥੋੜ੍ਹੀ ਜਿਹੀ ਮੈਨੂੰ ਜਲਦੀ ਸੀ, ਇਸ ਲਈ ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਤੇ ਇਸ ਦੀ ਹੁਣ ਗ੍ਰੇਵੀ ਬਣਾ ਲਵਾਂਗੀ। ਜੇਕਰ ਤੁਹਾਡੇ ਕੋਲ ਟਾਈਮ ਹੋਵੇ ਤਾਂ ਤੁਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਠੰਡਾ ਕਰਕੇ ਫਿਰ ਮਿਕਸੀ ਦੇ ਵਿੱਚ ਪਾ ਕੇ ਮਿਕਸ ਕਰ ਸਕਦੇ ਹੋ। ਹੁਣ ਆਪਾਂ ਮਿਕਸਰ ਜਾਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾ ਦੇਵਾਂਗੇ ਤੇ ਇਹਨਾਂ ਦਾ ਇੱਕ ਸਮੂਥ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ।
ਲਓ ਜੀ, ਇੱਥੇ ਆਪਣਾ ਪੇਸਟ ਬਣ ਕੇ ਤਿਆਰ ਹੋ ਚੁੱਕਾ ਹੈ। ਬਹੁਤ ਹੀ ਸਮੂਥ ਪੇਸਟ ਬਣਿਆ ਹੈ। ਜੇਕਰ ਤੁਹਾਨੂੰ ਲੱਗੇ ਕਿ ਤੁਹਾਡੇ ਪੇਸਟ ਦੇ ਵਿੱਚ ਕੋਈ ਚੀਜ਼ਾਂ ਬਾਕੀ ਰਹਿ ਗਈਆਂ ਹਨ, ਤਾਂ ਤੁਸੀਂ ਛਾਣਨੀ ਦੇ ਨਾਲ ਛਾਣ ਕੇ ਬਿਲਕੁਲ ਪੇਸਟ ਨੂੰ ਸਮੂਥ ਕਰ ਸਕਦੇ ਹੋ। ਹੁਣ ਆਪਾਂ ਇੱਥੇ ਲਵਾਂਗੇ 2 ਵੱਡੇ ਚਮਚ ਦਹੀਂ ਦੇ। ਇਸ ਦੇ ਵਿੱਚ ਆਪਾਂ ਕੁਝ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਇੱਥੇ ਮੈਂ ਐਡ ਕੀਤਾ ਹੈ ਧਨੀਆ ਪਾਊਡਰ, 1/4 ਚਮਚ ਲਾਲ ਮਿਰਚ ਦਾ ਪਾਊਡਰ, 1 ਚਮਚ ਇਸ ਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ, 1 ਚਮਚ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਐਡ ਕੀਤਾ ਹੈ, 1/4 ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਸਮੂਥ ਜਿਹਾ ਇਸ ਦਾ ਆਪਾਂ ਪੇਸਟ ਬਣਾ ਲਵਾਂਗੇ। ਲਓ ਜੀ, ਇੱਥੇ ਆਪਣਾ ਪੇਸਟ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਗੈਸ ਤੇ ਫਿਰ ਕੜਾਈ ਰੱਖਾਂਗੇ। ਉਸ ਦੇ ਵਿੱਚ ਮੈਂ 1 ਚਮਚ ਦੇਸੀ ਘਿਓ ਦਾ ਐਡ ਕੀਤਾ ਹੈ। ਤੁਸੀਂ ਕੋਈ ਵੀ ਤੇਲ ਵਗੈਰਾ ਯੂਜ਼ ਕਰ ਸਕਦੇ ਹੋ। ਹੁਣ ਮੈਂ ਇੱਥੇ ਥੋੜਾ ਜਿਹਾ ਅਦਰਕ ਲੰਮਾ ਲੰਮਾ ਕੱਟ ਕੇ ਤੇ ਇੱਕ ਮਿਰਚ ਹਰੀ ਕੱਟ ਕੇ ਐਡ ਕਰ ਲਈ ਹੈ। ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਇਹ ਚੀਜ਼ਾਂ ਐਡ ਕਰਾਂਗੇ ਤਾਂ ਸ਼ਾਹੀ ਪਨੀਰ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਤੇ ਇੱਕ ਛੋਟਾ ਚਮਚ ਇਸ ਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਲਵਾਂਗੇ ਤੇ ਥੋੜਾ ਜਿਹਾ ਇਸ ਨੂੰ ਭੁੰਨ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਦਹੀਂ ਵਾਲਾ ਪੇਸਟ ਤੇ ਇਸ ਨੂੰ ਹੁਣ ਆਪਾਂ 1 ਤੋਂ 2 ਮਿੰਟ ਲਈ ਇਸ ਤਰ੍ਹਾਂ ਪਕਾ ਲਵਾਂਗੇ ਹਿਲਾਉਂਦੇ ਹੋਏ। ਤੇ ਇੱਥੇ ਹੁਣ ਨਾਲ ਹੀ ਮੈਂ ਐਡ ਕਰਨ ਲੱਗੀ ਹਾਂ ਜਿਹੜਾ ਆਪਾਂ ਪੇਸਟ ਬਣਾਇਆ ਸੀ ਟਮਾਟਰਾਂ ਦਾ ਤੇ ਪਿਆਜ਼ਾਂ ਦਾ। ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ ਤਾਂ ਕਿ ਜਿਹੜੀ ਆਪਣੀ ਗ੍ਰੇਵੀ ਆ ਉਹ ਤਲੇ ਦੇ ਨਾਲ ਨਾ ਲੱਗੇ। ਥੋੜਾ ਜਿਹਾ ਇਸ ਦੇ ਵਿੱਚ ਪਹਿਲਾਂ ਆਪਾਂ ਪਾਣੀ ਐਡ ਕਰ ਲਵਾਂਗੇ। ਇੱਥੇ ਆਪਾਂ ਜਾਰ ਦੇ ਵਿੱਚ ਜਿਹੜਾ ਥੋੜਾ ਜਿਹਾ ਲੱਗਾ ਸੀ ਮਿਕਸਰ, ਉਸ ਦੇ ਵਿੱਚ ਹੀ ਅੱਧਾ ਕੁ ਕੱਪ ਪਾਣੀ ਦਾ ਪਾ ਕੇ ਤੇ ਉਸ ਨੂੰ ਮਿਕਸ ਕਰਕੇ ਇਸ ਦੇ ਵਿੱਚ ਪਾ ਦਿੱਤਾ ਹੈ। ਹੁਣ ਇਸ ਨੂੰ ਆਪਾਂ ਇੱਕ ਵਾਰੀ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਤੇ ਫਿਰ ਇਸ ਨੂੰ ਆਪਾਂ 5 ਮਿੰਟ ਲਈ ਪੱਕਣ ਦੇਵਾਂਗੇ ਤਾਂ ਕਿ ਗ੍ਰੇਵੀ ਆਪਣੀ ਬਹੁਤ ਹੀ ਜ਼ਿਆਦਾ ਸਮੂਥ ਤੇ ਥਿਕ ਬਣ ਕੇ ਤਿਆਰ ਹੋ ਜਾਵੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣੀ ਗ੍ਰੇਵੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਵਿੱਚੋਂ ਵਿੱਚੋਂ ਇਸ ਤਰ੍ਹਾਂ ਆਪਾਂ ਇਸ ਨੂੰ ਹਿਲਾਈ ਜਾਵਾਂਗੇ। ਹੁਣ ਦੂਸਰੀ ਸਾਈਡ ਤੇ ਆਪਾਂ ਪਨੀਰ ਵੀ ਕੱਟ ਕਰ ਲਵਾਂਗੇ। ਪਨੀਰ ਇੱਥੇ ਮੈਂ ਥੋੜਾ ਜਿਹਾ ਵੱਡੇ ਸਾਈਜ਼ ਦਾ ਕੱਟ ਕਰਾਂਗੀ। ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਪੀਸ ਕੱਟ ਕਰ ਸਕਦੇ ਹੋ। ਇੱਥੇ ਆਪਾਂ ਸਾਰਾ ਪਨੀਰ ਕੱਟ ਲਿਆ ਹੈ। ਹੁਣ ਆਪਾਂ ਇੱਕ ਵਾਰੀ ਗ੍ਰੇਵੀ ਚੈੱਕ ਕਰਦੇ ਹਾਂ। ਦੇਖੋ, ਗ੍ਰੇਵੀ ਆਪਣੀ ਪਰਫੈਕਟ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਪਨੀਰ ਐਡ ਕਰ ਦਵਾਂਗੇ।
ਤੇ ਹੁਣ ਇਸ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਸ ਇਸ ਨੂੰ ਹੁਣ ਆਪਾਂ 1 ਤੋਂ 2 ਮਿੰਟ ਲਈ ਹੀ ਪਕਾਉਣਾ ਹੈ। ਆਪਣਾ ਪਰਫੈਕਟ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਜਾਵੇਗਾ। ਥੋੜੀ ਜਿਹੀ ਇਸ ਦੇ ਵਿੱਚ ਆਪਾਂ ਮਲਾਈ ਐਡ ਕਰ ਲਵਾਂਗੇ। ਮੈਂ ਘਰ ਦੀ ਹੀ ਮਲਾਈ ਲਈ ਹੈ, ਦੁੱਧ ਦੇ ਉੱਪਰੋਂ ਉਤਾਰ ਕੇ। ਤੇ ਇੱਕ ਵਾਰੀ ਮਿਕਸ ਕਰਾਂਗੇ ਤੇ ਹੁਣ ਦੇਖੋ, ਆਪਣਾ ਪਰਫੈਕਟ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਇਸ ਦੀ ਗ੍ਰੇਵੀ ਦੇਖ ਸਕਦੇ ਹੋ, ਕਿੰਨੀ ਜ਼ਿਆਦਾ ਵਧੀਆ ਹੈ, ਕਿੰਨੀ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਧਨੀਆ। ਤੁਸੀਂ ਚਾਹੋ ਤਾਂ ਕਸਤੂਰੀ ਮੇਥੀ ਵੀ ਐਡ ਕਰ ਸਕਦੇ ਹੋ। ਤੇ ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਤੇ ਲਓ ਜੀ, ਪਰਫੈਕਟ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਚੁੱਕਾ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਇਸ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।